ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਉਹ ਮਹਾਨ ਪਵਿੱਤਰ ਅਸਥਾਨ ਨਾਨਕਸਰ ਤੇ ਜਿੱਥੇ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਾਜ਼ਰ ਨਾਜ਼ਰ ਜਾਣ ਕੇ ਅੱਜ ਆਪਾਂ ਇਸ ਮਹਾਨ ਅਸਥਾਨ ਤੇ ਇਕੱਤਰ ਹੋਏ ਆ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਸੱਚਖੰਡ ਵਾਸੀ ਸੰਤ ਬਾਬਾ ਨੰਦ ਸਿੰਘ ਜੀ, ਸੰਤ ਬਾਬਾ ਈਸ਼ਰ ਸਿੰਘ ਜੀ, ਉੱਥੇ ਹੀ ਸੰਤ ਬਾਬਾ ਕੁੰਦਨ ਸਿੰਘ ਜੀ ਮਹਾਂਪੁਰਖ ਤੇ ਸੰਤ ਬਾਬਾ ਨਰੈਣ ਸਿੰਘ ਜੀ, ਸੰਤ ਬਾਬਾ ਸਾਧੂ ਸਿੰਘ ਜੀ ਮਹਾਂਪੁਰਖ, ਉਹਨਾਂ ਨੂੰ ਵੀ ਆਪਾਂ ਹਾਜ਼ਰ ਨਾਜ਼ਰ ਸਮਝਦੇ ਹਾਂ। ਤੇ ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਮਹਾਂਪੁਰਖ, ਜਿਨ੍ਹਾਂ ਦੇ ਵਿੱਚ ਸਾਰੇ ਹੀ ਸਤਿਕਾਰਯੋਗ ਨੇ, ਤੇ ਉੱਥੇ ਹੀ ਸਾਡੇ ਬਹੁਤ ਸਤਿਕਾਰਯੋਗ ਮੇਰੇ ਤੋਂ ਪਹਿਲਾਂ ਆਪ ਜੀ ਨਾਲ ਬਚਨ ਸਾਂਝੇ ਕਰ ਰਹੇ ਸੀ ਸੰਤ ਬਾਬਾ ਘਾਲਾ ਸਿੰਘ ਜੀ, ਸੰਤ ਬਾਬਾ ਗੁਰਜੀਤ ਸਿੰਘ ਜੀ ਤੇ ਸੰਤ ਬਾਬਾ ਲੱਖਾ ਸਿੰਘ ਜੀ। ਸਾਰੇ ਮਹਾਂਪੁਰਖ ਆਪਣੇ ਆਪਣੇ ਅਸਥਾਨਾਂ ਤੋਂ, ਉੱਥੇ ਹੀ ਸੰਤ ਬਾਬਾ ਅਵਤਾਰ ਸਿੰਘ ਜੀ ਧੂਲਕੋਟ ਵਾਲੇ ਮਹਾਂਪੁਰਖ ਜਿਹੜੇ ਬੋਲ ਕੇ ਵੀ ਗਏ। ਗੁਰੂ ਦੀਆਂ ਲਾਡਲੀਆਂ ਫੌਜਾਂ ਪਿੱਛੇ ਪਿੱਛੇ ਬਹਿ ਜਾਓ, ਸੰਗਤਾਂ ਨੂੰ ਦਰਸ਼ਨ ਸਾਰੇ ਕਰੀਏ। ਤੇ ਨਾਲ ਹੀ ਬਾਬਾ ਗੁਰ ਗੁਰਚਰਨ ਸਿੰਘ ਜੀ ਤੇ ਸਮਾਧ ਭਾਈ ਵਾਲੇ ਮਹਾਂਪੁਰਖ ਆਏ ਨੇ। ਤੇ ਜਿੱਥੇ ਦੇਸ਼ ਵਿਦੇਸ਼ ਤੋਂ ਸਾਰੇ ਨਾਨਕਸਰ ਦੇ ਨਾਲ ਪਿਆਰ ਕਰਨ ਵਾਲੇ ਸਾਰੇ ਮਹਾਂਪੁਰਖ ਬਾਬਾ ਬੇਅੰਤ ਸਿੰਘ ਜੀ, ਸੰਤ ਬਾਬਾ ਜੋਗਾ ਸਿੰਘ ਜੀ ਨਾਨਕਸਰ ਕਰਨਾਲ, ਤੇ ਬਾਬਾ ਜੀ ਪਟਿਆਲੇ ਤੋਂ ਜਿਹੜੇ ਸਟੇਜ ਦੀ ਸੇਵਾ ਨਿਭਾ ਰਹੇ ਨੇ ਬਾਬਾ ਉੱਥੇ ਹੀ ਰੱਬ ਜੀ, ਸਾਰੀਆਂ ਹੀ ਗੁਰਸਿੱਖ ਸੰਗਤਾਂ ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਅੱਜ ਆਪਾਂ ਉਹ ਸੇਵਾ ਤੇ ਸਿਮਰਨ ਦਾ ਜਿਹੜਾ ਕੇਂਦਰ ਹੈ, ਜਿੱਥੋਂ ਆਪਾਂ ਸੇਧ ਲੈ ਕੇ ਜਿੰਨੇ ਵੀ ਮਹਾਂਪੁਰਖ ਨੇ ਇਸ ਜਗ੍ਹਾ ਨੇ, ਇਸ ਧਰਤੀ ਨੇ, ਕੱਲੇ ਸੰਤ ਬਾਬਾ ਨੰਦ ਸਿੰਘ ਜੀ ਨਹੀਂ, ਸੰਤ ਬਾਬਾ ਈਸ਼ਰ ਸਿੰਘ ਜੀ ਨਹੀਂ, ਹੋਰ ਵੀ ਬਹੁਤ ਮਹਾਂਪੁਰਖ ਇਹ ਧਰਤੀ ਨੇ ਜਿਹੜੇ ਪੈਦਾ ਕੀਤੇ।
ਜਿੱਥੇ ਆਪਾਂ punjab ਦੇ ਵਿੱਚ, ਉੱਥੇ ਹੀ ਪੂਰੇ ਵਿਸ਼ਵ ਭਰ ਦੇ ਵਿੱਚ, ਜਿੱਥੇ ਬਾਬਾ ਮੇਰੇ ਤੋਂ ਪਹਿਲਾਂ ਬੋਲ ਰਹੇ ਸੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਕੁਰਾਲੀ ਵਾਲੇ, ਬਾਬਾ ਸੁਖਦੇਵ ਸਿੰਘ ਜੀ ਭੁੱਚੋ ਵਾਲੇ ਮਹਾਂਪੁਰਖਾਂ ਵੱਲੋਂ ਹਾਜ਼ਰੀ ਲਵਾਈ ਉਹਨਾਂ ਨੇ। ਤੇ ਵਿਦੇਸ਼ਾਂ ਦੇ ਵਿੱਚ ਵੀ, ਜਿੱਥੇ ਦੇਸ਼ ਤੇ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵੀ ਇਸ ਸੰਪਰਦਾ ਨੇ ਜਿਹੜਾ ਬਹੁਤ ਵੱਡੀ ਜਿਹੜੀ ਦੇਣ ਹੈ, ਉਹ ਨਾਨਕਸਰ ਵਾਲੇ ਮਹਾਂਪੁਰਖਾਂ ਨੇ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਿੱਖੀ ਦਾ ਪ੍ਰਚਾਰ ਕੀਤਾ ਹੈ। ਤੇ ਜਦੋਂ ਮੈਂ ਗੱਲ ਕਰ ਰਿਹਾ, ਨਿੰਦਾ ਭਲੀ ਕਾਹੂ ਕੀ ਨਾਹੀ ਮਨਮੁਖ ਮੁਗਧ ਕਰਾਨੀ, ਜਿਹੜਾ ਨੇ ਨਿੰਦਕਾਂ ਨੇ ਸਿਰਫ ਨਿੰਦਿਆ ਹੀ ਕੰਮ ਹੁੰਦਾ ਉਹਨਾਂ ਦਾ। ਜੇ ਮੈਂ ਇਸ ਧਰਤੀ ਤੇ ਜਦੋਂ ਵੀ ਦਰਸ਼ਨ ਕਰਨ ਵਾਸਤੇ ਆਇਆ, ਇਹ ਇਕੱਲਾ ਹੋਣ ਦਾ ਨਹੀਂ ਸੰਬੰਧ ਸਾਡਾ ਜਿਹੜਾ ਹੈ। ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਆਪਾਂ ਸਾਰੇ ਗੁਰਸਿੱਖਾਂ ਨੂੰ ਉਹਨਾਂ ਨੇ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ, ਇਹ ਵਰਜਿਤ ਕੀਤਾ। ਸੋ ਜਿਹੜੀ ਇਹ ਸੰਪਰਦਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤੇ ਉਹਨਾਂ ਨੇ ਨਾਲ ਹੀ ਖਾਲਸਾ ਪੰਥ ਦੇ ਜਿਹੜੇ ਪਹਿਲੇ ਜਥੇਦਾਰ ਸੀ ਉਹ ਉਹਨਾਂ ਨੂੰ ਆਪ ਨਿਸ਼ਾਨ ਨਗਾਰਾ ਬਖਸ਼ ਕੇ ਹੁਕਮਨਾਮੇ ਬਖਸ਼ੇ ਤੇ ਉਹਨਾਂ ਨੂੰ ਜਿਹੜਾ ਹੁਕਮ ਕੀਤਾ ਸੀ, ਤੁਸੀਂ ਗਊ ਗਰੀਬ ਦੀ ਰੱਖਿਆ ਕਰਨੀ ਹੈ, ਜ਼ਬਰ ਜ਼ੁਲਮ ਦਾ ਟਾਕਰਾ ਕਰਨਾ ਹੈ। ਜਿਨ੍ਹਾਂ ਜਿਨ੍ਹਾਂ ਨੇ ਦੁਸ਼ਟਾਂ ਨੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਸੋਧਣਾ। ਉਹ ਜਿਹੜੇ ਕਾਰਜ ਸੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ, ਜਿਹੜਾ ਆਪਾਂ ਸਥਾਪਨਾ ਦਿਵਸ ਪਿਛਲੇ ਦਿਨੀ ਜਿਹੜਾ ਹਜੂਰ ਸਾਹਿਬ ਦੀ ਧਰਤੀ ਤੇ ਮਨਾਉਣਾ ਕੀਤਾ, ਤੇ ਬਾਬਾ ਵਿਨੋਦ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਤੀਰ ਕਮਾਨ ਤੇ ਜਿਹੜੇ ਵੀਹ ਸਿੰਘ ਦੇ ਕੇ punjab ਵੱਲ ਭੇਜਿਆ ਸੀ। ਤੇ ਇਹ ਜਿਹੜੀ ਸੰਪਰਦਾ ਹੈ, ਇਹ ਨਹੀਂ ਕਿ ਹੁਣ ਦਾ ਹੀ ਸਾਡਾ ਕੋਈ ਇਹਨਾਂ ਦੇ ਨਾਲ ਪ੍ਰੇਮ ਪਿਆਰ ਹੈ। ਖਾਲਸਾ ਪੰਥ ਬੁੱਢਾ ਦਲ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਜਿਹੜਾ ਉਹ ਮਰਿਆਦਾ ਤੇ ਉਹ ਜਿਹੜਾ ਵਿਰਸਾ ਸਾਂਭਿਆ ਹੋਇਆ, ਇਹਨਾਂ ਮਹਾਂਪੁਰਖਾਂ ਦੇ ਜਿਹੜੇ ਵੱਡੇ ਮਹਾਂਪੁਰਖ ਹੋਏ ਨੇ, ਮੈਂ ਜਿਹੜੇ ਨਿੰਦਾ ਕਰਨ ਵਾਲੇ ਜਿਹੜੇ ਨਿੰਦਕ ਲੋਕ ਨੇ, ਅੱਜ ਕੱਲ੍ਹ ਨੈੱਟ ਦਾ ਜ਼ਿਆਦਾ ਸ਼ੌਕੀਨ ਹੋਏ ਹੋਏ ਨੇ ਸਾਰੇ ਹੀ, ਜਿਹੜੇ ਆ ਨੈੱਟ ਦੇ ਨਿੰਦਿਆ ਚੁਗਲੀ ਕਰਦੇ ਨੇ ਜਾਂ ਕਿਸੇ ਨੂੰ ਮਾੜਾ ਦਿਖਾਉਣ ਵਾਸਤੇ ਬਹੁਤ ਅੱਗੇ ਤੱਕ ਜਾਂਦੇ ਨੇ।
ਉਹਨਾਂ ਨੂੰ ਇਹ ਚੀਜ਼ ਛੱਡ ਕੇ ਕੋਈ ਚੰਗਿਆਈ ਵੀ ਦੱਸਣੀ ਚਾਹੀਦੀ ਹੈ। ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਇਹ ਬਹੁਤ ਉੱਚਾ ਤੇ ਸੁੱਚਾ। ਮਹਾਰਾਜ ਨੇ ਕਿਹਾ, ਆਪਨ ਪਉ ਸ੍ਰੀ ਖਾਲਸਾ ਹੈ ਸੌਂਪਾ, ਦਵਤਿਆ ਰੂਪ ਸਤਿਗੁਰੂ ਗ੍ਰੰਥਾ। ਗੁਰੂ ਸਾਹਿਬ ਨੇ ਆਪਣਾ ਸਰੂਪ ਜਿਹੜਾ ਉਹ ਖਾਲਸੇ ਨੂੰ ਬਖਸ਼ਿਸ਼ ਕੀਤਾ, ਜਿਹਨੂੰ ਆਪਾਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਕਹਿੰਦੇ ਆ। ਤੇ ਉਹਨਾਂ ਲੋਕਾਂ ਨੂੰ, ਜਿਹੜੇ ਨਿੰਦਕ ਲੋਕ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਇਹਨਾਂ ਦੇ ਵੱਡੇ ਮਹਾਂਪੁਰਖ ਸੀ, ਸੰਤ ਬਾਬਾ ਨੰਦ ਸਿੰਘ ਜੀ, ਸੰਤ ਬਾਬਾ ਈਸ਼ਰ ਸਿੰਘ ਜੀ। ਜਦੋਂ ਮੈਂ ਸੱਚਖੰਡ ਵਾਸੀ ਬਾਬਾ ਸੰਤਾ ਸਿੰਘ ਜੀ ਹੋਰਾਂ ਦੇ ਨਾਲ, ਉਹਨਾਂ ਦਾ ਮੈਂ ਗੜਵਈ ਸੀ, ਹਜ਼ੂਰੀ ਸੇਵਕ ਸੀ। ਇਸ ਧਰਤੀ ਤੇ ਮੈਂ ਦਸ ਬਾਰਾਂ ਸਾਲ ਦਾ ਸੀ ਜਦੋਂ ਦਰਸ਼ਨ ਕਰਨ ਵਾਸਤੇ ਆਇਆ। ਉਦੋਂ ਬਾਬਾ ਕੁੰਦਨ ਸਿੰਘ ਜੀ, ਬਾਬਾ ਸਾਧੂ ਸਿੰਘ ਜੀ ਸੀ ਤੇ ਬਾਬਾ ਸੰਤਾ ਸਿੰਘ ਜੀ ਹੋਰਾਂ ਦੇ ਨਾਲ ਦਰਸ਼ਨ ਕੀਤੇ ਤੇ ਵਿਵੇਕ ਦਾ ਪਹਿਰਾ ਹੁੰਦਾ ਸੀ, ਉਹਨਾਂ ਨੇ ਜਲ ਪਾਣੀ ਜਿਹੜਾ ਤਿਆਰ ਕੀਤਾ। ਤੇ ਮੈਂ ਬਾਬਾ ਜੀ ਨੂੰ ਕਿਹਾ, ਬਾਬਾ ਜੀ ਤੁਸੀਂ ਖੁੱਲੇ ਹੋ ਗਏ ਹੋ। ਕਹਿੰਦੇ ਨਹੀਂ, ਇਹ ਵੱਡਾ ਘਰ ਹੈ, ਇਹ ਵਿਵੇਕ ਦਾ ਹੀ ਇੱਥੇ ਸਭ ਕੁਝ। ਸੋ ਗੁਰੂ ਸਾਹਿਬ ਦੀ ਇੰਨਾ ਪ੍ਰੇਮ ਪਿਆਰ, ਉਹਨਾਂ ਨੇ ਉਦੋਂ ਦੱਸਿਆ, ਬਾਬਾ ਕੁੰਦਨ ਸਿੰਘ ਜੀ ਕੋਲ ਬੈਠੇ ਸੀ, ਕਿ ਜਿਹੜੇ ਬਾਬਾ ਜੀ ਨੇ ਬਚਨ ਕੀਤੇ ਸੰਤ ਬਾਬਾ ਕੁੰਦਨ ਸਿੰਘ ਜੀ, ਬਾਬਾ ਸੰਤਾ ਸਿੰਘ ਜੀ ਹੋਰਾਂ ਦੇ ਮੈਂ ਜਿਹੜੇ ਬਚਨ ਸੁਣੇ, ਹੁਣ ਵੀ ਜਿਹੜੇ ਪੁਰਾਣੇ ਸਿੰਘ ਨੇ, ਆਹ ਨੀਲੀ ਭੀਰੀ ਹੋਰ ਵੀ ਕਈ ਹੋਣੇ ਨੇ ਇੱਥੇ। ਤੇ ਬਾਬਾ ਜੀ ਕਹਿੰਦੇ ਬਾਬਾ ਨੰਦ ਸਿੰਘ ਜੀ ਜਿਹੜੇ ਉਹਨਾਂ ਨੇ ਬੁੱਢਾ ਦਲ ਤੋਂ ਅੰਮ੍ਰਿਤ ਛਕਿਆ ਸੀ, ਬਾਬਾ ਈਸ਼ਰ ਸਿੰਘ ਜੀ ਹੋਰਾਂ ਨੇ ਬੁੱਢਾ ਦਲ ਤੋਂ ਅੰਮ੍ਰਿਤ ਛਕਿਆ ਸੀ। ਬਾਬਾ ਕੁੰਦਨ ਸਿੰਘ ਜੀ ਹੋਰਾਂ ਨੇ ਉਦੋਂ ਆਪ ਬਚਨ ਕੀਤੇ, ਬਾਬਾ ਜੀ ਮੈਂ ਵੀ ਬੁੱਢਾ ਦਲ ਤੋਂ ਅੰਮ੍ਰਿਤ ਛਕਿਆ ਸੀ। ਤੇ ਜਿਹੜੇ ਸੰਤ ਬਾਬਾ ਨਰੈਣ ਸਿੰਘ ਜੀ, ਉਹ ਬਾਬਾ ਜੀ ਹੁਣ ਵੀ ਮੌਜੂਦ ਨੇ, ਉਹ ਵੀ ਬੁੱਢਾ ਦਲ ਦੇ ਅੰਮ੍ਰਿਤਧਾਰੀ ਸੀ, ਕਿਉਂਕਿ ਬੁੱਢਾ ਦਲ ਹੀ ਜਿਹੜਾ ਉਹ ਅੰਮ੍ਰਿਤ ਛਕਾਉਂਦਾ ਸੀ। ਜੇ ਆਪਾਂ ਗੱਲ ਕਰਦੇ ਹਾਂ ਦਮਦਮੀ ਟਕਸਾਲ ਦੀ, ਉਹਨਾਂ ਦੇ ਜਿਹੜੇ ਮਹਾਂਪੁਰਖ ਸੀ ਸੰਤ ਬਾਬਾ ਗੁਰਬਚਨ ਸਿੰਘ ਜੀ, ਉਹਨਾਂ ਨੇ ਵੀ ਖਾਲਸਾ ਪੰਥ ਬੁੱਢਾ ਦਲ ਤੋਂ ਜਿਹੜਾ ਉਹ ਆਪਦੀ ਕਿਤਾਬ ਦੇ ਵਿੱਚ ਉਹਨਾਂ ਨੇ ਆਪ ਲਿਖਿਆ ਕਿ ਮੈਂ ਜਦੋਂ ਬਾਬਾ ਸਾਹਿਬ ਸਿੰਘ ਜੀ ਸਾਡੇ ਨਗਰ ਆਉਂਦੇ ਤੇ ਮੈਂ ਜਦੋਂ ਉਹ ਕਥਾ ਕਰਦੇ, ਉਹਨਾਂ ਦੀ ਕਥਾ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਮੈਂ ਅੰਮ੍ਰਿਤ ਛਕਿਆ। ਉਹ ਉੱਥੇ ਚਟੰਗੇ ਝਟਕਾਉਂਦੇ ਤੇ ਜਿਹੜਾ ਉਹ ਪ੍ਰਚਾਰ ਕਰਦੇ ਸੀ ਆ ਕੇ, ਤੇ ਉਹਦਾ ਮੈਂ ਜਦੋਂ ਪ੍ਰਭਾਵਿਤ ਹੋ ਕੇ ਬੁੱਢਾ ਦਲ ਤੋਂ ਅੰਮ੍ਰਿਤ ਛਕਿਆ ਸੀ। ਗੱਲ ਕਰ ਰਹੇ ਹਾਂ ਆਪਾਂ ਇਹ ਸੰਪਰਦਾ ਜਿਹੜੀ ਹੈ, ਆਪਾਂ ਬਾਬਾ ਜੋਗਾ ਸਿੰਘ ਜੀ ਮਹਾਂਪੁਰਖ ਜਿਹੜੇ ਨਾਨਕਸਰ ਕਰਨਾਲ ਵਾਲੇ ਨੇ, ਇਹ ਵੀ ਬੁੱਢਾ ਦਲ ਦੇ, ਇਹਨਾਂ ਦੇ ਪਿਤਾ, ਇਹਨਾਂ ਦੇ ਦਾਦਾ ਪੜਦਾਦਾ ਬੁੱਢਾ ਦਲ ਦੇ ਅੰਮ੍ਰਿਤਧਾਰੀ ਸੀ। ਗੱਲ ਅੱਜ ਆਪਾਂ ਕਰ ਰਹੇ ਹਾਂ ਬੁੱਢਾ ਦਲ ਦੀ। ਭਾਵੇਂ ਬੁੱਢਾ ਦਲ ਜਿਨ੍ਹਾਂ ਦੇ ਜਿਨ੍ਹਾਂ ਨੇ ਖਾਲਸਾ ਪੰਥ ਬੁੱਢਾ ਦਲ ਦੇ ਤੀਸਰੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਹੋਰਾਂ ਨੇ ਪੰਜ ਤਰਨੇ ਦਲ, ਬਾਰਾਂ ਮਿਸਲਾਂ ਕਾਇਮ ਕੀਤੀਆਂ।
ਤੇ ਜਦੋਂ ਲੋੜ ਪਈ, ਅਹਿਮਦ ਸ਼ਾਹ ਅਬਦਾਲੀ ਜਿਹੜਾ ਹਰਮੰਦਰ ਸਾਹਿਬ ਦੀ ਰਾਖੀ ਜਦੋਂ ਕਰਨ ਵਾਸਤੇ ਗੁਰਮਤਾ ਹੋਇਆ, ਉਹ ਜਿਹੜਾ ਬੇਅਦਬੀ ਕਰਦਾ ਸੀ ਸ੍ਰੀ ਹਰਮੰਦਰ ਸਾਹਿਬ ਦੀ, ਤੇ ਉਦੋਂ ਬਾਬਾ ਦੀਪ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਦੇਗੀਏ ਸਿੰਘ ਸੀ, ਤਲਵੰਡੀ ਸਾਬੋ ਵਿਖੇ ਜਿਨ੍ਹਾਂ ਦੀ ਡਿਊਟੀ ਸੀ, ਤੇ ਉਹਨਾਂ ਨੂੰ ਜਿਹੜਾ ਮਿਸਲ ਸ਼ਹੀਦਾਂ ਦਾ ਜਿਹੜਾ ਜਥੇਦਾਰ ਨਿਯੁਕਤ ਕੀਤਾ ਤੇ ਉਹਨਾਂ ਨੂੰ ਜਿਹੜਾ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਜੰਗ ਲੜਨ ਵਾਸਤੇ ਜਿਹੜਾ ਸੀ ਅੰਮ੍ਰਿਤਸਰ ਵੱਲ ਜਿਹੜਾ ਭੇਜਿਆ। ਤੇ ਨਾਲ ਜਥੇਦਾਰ ਬਾਬਾ ਜੱਸਾ ਸਿੰਘ ਜੀ ਬੁੱਢਾ ਦਲ ਦੇ ਚੌਥੇ ਜਥੇਦਾਰ, ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਸਦਾ ਵਾਸਤੇ ਭਜਾਇਆ। ਤੇ ਬਹੁਤ ਵੱਡੀਆਂ ਸੇਵਾਵਾਂ ਨੇ। ਬੁੱਢਾ ਦਲ ਦਾ ਨਾਮ ਲੈਣਾ, ਨਿਹੰਗ ਸਿੰਘ ਤੇ ਹੋਰ ਵੀ ਬਹੁਤ ਨੇ, ਪਰ ਜਿਹੜਾ ਇਹ ਸੰਪਰਦਾ ਜਿਹੜੀ ਹੈ, ਜਿਨ੍ਹਾਂ ਨੇ ਇੰਨੇ ਇੰਨੇ ਵੱਡੇ ਮਹਾਂਪੁਰਖ ਪੈਦਾ ਕੀਤੇ, ਜਿਹੜੇ ਮਹਾਂਪੁਰਖ ਸੰਤ ਬਾਬਾ ਜੰਗ ਸਿੰਘ ਜੀ, ਜਦੋਂ ਜੇ ਖਾਲਸੇ ਪੰਥ ਨੂੰ ਜ਼ਰੂਰਤ ਪਈ ਤੇ ਬਾਬਾ ਜੰਗ ਸਿੰਘ ਜੀ ਹੋਰਾਂ ਨੇ ਜਿਹੜਾ ਦਿੱਲੀ ਦੇ ਵਿੱਚ ਧਰਮ ਯੁੱਧ ਮੋਰਚੇ ਦੇ ਵਿੱਚ ਸ਼ਹੀਦੀ ਦਿੱਤੀ। ਉੱਥੇ ਹੀ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਨੇ ਕਿਸਾਨ ਮੋਰਚੇ ਦੇ ਵਿੱਚ ਅੱਗੇ ਹੋ ਕੇ ਸਾਥ ਦਿੱਤਾ, ਤੇ ਉੱਥੇ ਜਿਹੜੇ ਸੰਤ ਮਹਾਂਪੁਰਖ ਇਸ ਸੰਪਰਦਾ ਦੇ ਹੀ ਨਾਨਕਸਰ ਦੇ ਬਾਬਾ ਰਾਮ ਸਿੰਘ ਜੀ ਹੋਰਾਂ ਨੇ ਵੀ ਜਿਹੜਾ ਉੱਥੇ ਆਪਣੀ ਸ਼ਹੀਦੀ ਦਿੱਤੀ। ਉਹਨਾਂ ਦਾ ਵੀ ਸਰੂਪ ਜਿਹੜਾ ਕੇਂਦਰੀ ਅਜਾਇਬ ਘਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੁਭਾਏਮਾਨ ਹੈ। ਮੈਂ ਇੱਥੇ ਆਉਣ ਤੋਂ ਪਹਿਲਾਂ ਮੈਂ ਇੱਥੇ ਆਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਸਾਡੇ ਸਤਿਕਾਰਯੋਗ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਮੇਨ ਹੈ, ਉਹਨਾਂ ਦੇ ਨਾਲ ਵੀ ਗੁਰਮਤਾ ਕੀਤਾ, ਕਿਉਂਕਿ ਮੈਂ ਚਿੰਤਤ ਸੀ ਕਿ ਇੱਕ ਇੰਨੀ ਵੱਡੀ ਜਿਹੜੀ ਹੈ ਮਹਾਨ ਸੰਸਥਾ ਹੈ। ਤੇ ਉਹਦੇ ਨਾਲ ਹੀ ਫਿਰ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਗੁਰਮਤਾ ਕੀਤਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਨਾਲ ਗੁਰਮਤਾ ਕੀਤਾ। ਤੇ ਜੇ ਮੈਂ ਇੱਥੇ ਆਇਆ, ਮੈਂ ਜ਼ਿੰਮੇਵਾਰੀ ਦੇ ਨਾਲ ਇੱਥੇ ਆਇਆ। ਮੈਂ ਸਾਰੇ ਮਹਾਂਪੁਰਖਾਂ ਦੇ ਨਾਲ ਇੱਥੇ ਸਟੇਜ ਤੇ ਬੋਲਣ ਤੋਂ ਪਹਿਲਾਂ ਗੁਰਮਤਾ ਕੀਤਾ ਆ ਕੇ। ਕੋਈ ਵੀ ਨਿੰਦਕ ਜਿਹੜਾ ਹੈ, ਮੈਂ ਵੀ ਤਾਂ ਹੀ ਛਾਤੀ ਤੇ ਹੱਥ ਮਾਰ ਕੇ ਜਿਹੜਾ ਗੱਲ ਕਰ ਸਕਦਾ ਜੇ ਮੈਂ ਉਹਨਾਂ ਦੀ ਜ਼ਿੰਮੇਵਾਰੀ ਲੈ ਸਕਦਾ। ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ ਹੈ, ਪਰ ਕਦੇ ਵੀ ਕੋਈ ਸੰਪਰਦਾ ਜਿਹੜੀ ਹੈ, ਜੇ ਆਪਾਂ ਗੱਲ ਕਰਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਂ ਦੀ, ਬੁੱਢਾ ਦਲ ਦੇ ਵੀ ਦਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ, ਜਿਨ੍ਹਾਂ ਨੂੰ ਸਮੁੱਚਾ ਖਾਲਸਾ ਪੰਥ ਅੱਜ ਵੀ ਯਾਦ ਕਰਦਾ ਹੈ। ਤੇ ਜਦੋਂ ਗੱਲ ਚੱਲ ਰਹੀ ਸੀ ਪਿਛਲੇ ਦਿਨੀ ਕਿ akalidal ਦੇ ਪ੍ਰਧਾਨ ਨੂੰ ਕੀ ਹੋਊਗਾ, ਕਿਹੋ ਜਿਹੀ ਸਜ਼ਾ ਲੱਗੂਗੀ, ਤੇ ਉਦੋਂ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ, ਖਾਸ ਕਰਕੇ ਮੈਂ ਸਿੰਘ ਸਾਹਿਬਾਂ ਦੇ ਬੈਠਿਆਂ ਹੀ ਬਰਸੀ ਜਿਹੜੀ ਸੀ ਬਾਬਾ ਸਾਹਿਬ ਸਿੰਘ ਜੀ, ਬਾਬਾ ਕਾਲਾ ਸਿੰਘ ਜੀ ਵੀ ਉੱਥੇ ਦਰਸ਼ਨ ਦੇ ਰਹੇ ਸੀ, ਉਦੋਂ ਵੀ ਬਚਨ ਕੀਤੇ ਸੀ, ਨਾ ਅਸਤੀਫਿਆਂ ਨਾਲ ਤੇ ਨਾ ਜਿਹੜਾ ਨਰਮ ਰਵੱਈਏ ਦੇ ਨਾਲ ਕੋਈ ਫੈਸਲੇ ਨਹੀਂ ਹੋਣੇ, ਨਾ ਕੋਈ ਉਹ ਹੱਲ ਹੋਣਾ। ਕੋਈ ਵੀ ਫੈਸਲੇ ਲੈਣੇ ਨੇ ਉਹ ਜਿਹੜਾ ਪੂਰੇ ਸਖਤੀ ਦੇ ਨਾਲ ਉਹ ਕੰਮ ਕਰਨਾ, ਤੇ ਜਿਹੜੇ ਹੈ ਉਹ ਇਹ ਜਿਹੜੀ ਬੇਅਦਬੀ ਜਾਂ ਜੋ ਜੋ ਮਾੜੇ ਕਰਮ ਕੀਤੇ ਨੇ ਉਹ ਪੂਰੇ ਤਗੜੇ ਹੋ ਕੇ ਤੁਸੀਂ ਫੈਸਲੇ ਲੈਣੇ ਨੇ, ਜਿਵੇਂ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਬੁੱਢਾ ਦਲ ਦੇ ਛੇਵੇਂ ਜਥੇਦਾਰ ਨੇ ਲਏ, ਤੇ ਉਹ ਫੈਸਲੇ ਜਿਹੜੇ ਉਹਨਾਂ ਨੇ ਲਏ ਤੇ ਉਹ ਵੀ ਬਹੁਤ ਉਹਨਾਂ ਦੇ ਵਧੀਆ ਤੇ ਧੰਨਵਾਦ ਹੈ ਉਹਨਾਂ ਦਾ, ਸਿੰਘ ਸਾਹਿਬਾਂ ਦਾ। ਉਦੋਂ ਫੈਸਲੇ ਲੈਣੇ ਸੌਖੇ ਸੀ, ਭਾਵੇਂ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਜ਼ਾ ਸੁਣਾਈ ਸੀ, ਉਹਨਾਂ ਨੇ ਵੀ ਸਿਰ ਝੁਕਾ ਕੇ ਜਿਹੜੀ ਹੈ ਉਹ ਆਪਣੀ ਸਜ਼ਾ ਪ੍ਰਵਾਨ ਕੀਤੀ ਸੀ। ਜੇ ਹੁਣ ਵੀ ਆਪਾਂ ਦੇਖਦੇ ਹਾਂ ਸੁਖਬੀਰ ਬਾਦਲ ਨੂੰ ਸਜ਼ਾ ਤੇ ਥੋੜ੍ਹੀ ਵੀ ਤੇ ਬਹੁਤੀ ਇੱਕ ਦਿਨ ਦੀ ਦਸ ਮਿੰਟ ਦੀ ਬਹੁਤ ਹੁੰਦੀ ਹੈ, ਤੇ ਗੁਰੂ ਸਾਹਿਬ ਦੇ ਉਹਨਾਂ ਨੇ ਅੱਗੇ ਸਿਰ ਝੁਕਾ ਕੇ ਜਿਹੜੀ ਸਜ਼ਾ ਪ੍ਰਵਾਨ ਕੀਤੀ ਸਾਰਿਆਂ ਨੇ। ਤੇ ਨਾਲ ਜਿਹੜਾ ਮੈਂ ਗੱਲ ਕਰ ਰਿਹਾ ਅਕਾਲ ਤਖਤ ਸਾਹਿਬ ਜਿਹੜਾ ਉਹ ਮਹਾਨ ਹੈ, ਜਿੱਥੋਂ ਆਪਾਂ ਸੇਧ ਲੈਂਦੇ ਹਾਂ। ਜਦੋਂ ਵੀ ਕੋਈ ਖਾਲਸਾ ਪੰਥ ਦੇ ਵਿੱਚ ਵਿਪਤਾ ਪੈਂਦੀ ਸੀ ਜਾਂ ਕਿਤੇ ਵੀ ਹੱਲਾ ਕਰਨਾ ਹੁੰਦਾ ਸੀ ਤੇ ਉਹ ਬੁੱਢਾ ਦਲ ਦੇ ਜਿਹੜੇ ਜਥੇਦਾਰ ਹੁੰਦੇ ਸੀ, ਅਕਾਲ ਤਖਤ ਸਾਹਿਬ ਦਾ ਜਥੇਦਾਰ, ਉਹ ਆ ਕੇ ਉੱਥੇ ਗੁਰਮਤਾ ਕੀਤਾ ਜਾਂਦਾ ਸੀ। ਉੱਥੇ ਆ ਕੇ ਕੋਈ ਵੀ ਆਪਣੀ ਗੱਲਬਾਤ ਰੱਖਦਾ ਸੀ, ਮੈਨੂੰ ਆਹ ਅੱਜ ਦੁੱਖ ਹੈ, ਮੈਨੂੰ ਆਹ ਤਕਲੀਫ ਹੈ। ਜੇ ਕਿਸੇ ਨੂੰ ਕੋਈ ਵੀ ਕਿਸੇ ਤੋਂ ਕਿੰਤੂ ਪਰੰਤੂ ਹੈ ਤੇ ਉਹ ਜਿਹੜਾ ਸੰਤਾਂ ਮਹਾਂਪੁਰਖਾਂ ਅੱਗੇ ਆ ਕੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਨੇ ਜਿਹੜੀ ਵੀ ਜਥੇਬੰਦੀ ਦੇ ਨਾਲ ਉਹ ਸੰਬੰਧ ਰੱਖਦਾ ਹੈ ਤੇ ਉਹਨੂੰ ਜਿਹੜਾ ਆਪਣੇ ਪਹਿਲਾਂ ਮੁਖੀ ਦੇ ਨਾਲ ਬਚਨ ਕਰਨਾ ਚਾਹੀਦਾ ਸੀ ਸਾਂਝਾ। ਜਦੋਂ ਉਹ ਕਿਸੇ ਜਥੇਬੰਦੀ ਦੇ ਨਾਲ ਜੇ ਹੈ ਤੇ ਉਹ ਜਥੇਬੰਦੀ ਦਾ ਮੁਖੀ ਉਹਦੀ ਜ਼ਿੰਮੇਵਾਰੀ ਲਵੇ, ਮੈਂ ਇਹ ਜਥੇਬੰਦੀ ਦਾ ਮੈਂ ਨਿਹੰਗ ਸਿੰਘ ਆ ਤੇ ਆ ਮੈਂ ਉਹਦਾ ਮੁਖੀ ਆ ਜਥੇਬੰਦੀ ਦਾ। ਬੁੱਢਾ ਦਲ ਦੇ ਨਾਂ ਬਹੁਤ, ਕਿਉਂਕਿ ਬੁੱਢਾ ਦਲ ਹੀ ਮੇਨ ਸੁਪਰੀਮ ਹੈ, ਜਿੱਥੇ ਕੋਈ ਜ਼ਰੂਰਤ ਹੁੰਦੀ ਆ ਬੁੱਢਾ ਦਲ ਦਾ ਨਾਂ ਜ਼ਰੂਰ ਵਰਤ ਲੈਂਦੇ ਨੇ। ਪਰ ਮੈਂ ਇਹ ਬੇਨਤੀ ਕਰਦਾ, ਜਿਹੜੇ ਨਿੰਦਕ ਲੋਕ ਨੇ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ।
ਗੁਰੂ ਸਾਹਿਬ ਦੀ ਇਸ ਮਹਾਨ ਅਸਥਾਨ ਤੇ ਜਿੱਥੇ ਆਪਾਂ ਸੇਧ ਲੈ ਕੇ ਚੱਲਦੇ ਹਾਂ ਤੇ ਸਾਰੇ ਸਿੰਘ ਸਾਹਿਬਾਂ ਨੇ ਉੱਥੇ ਨਿਹੰਗ ਸਿੰਘ ਜਥੇਬੰਦੀਆਂ ਵੀ ਬਹੁਤ ਚਿੰਤਤ ਸੀ, ਤੇ ਜਿੱਥੇ ਇਸ ਜਗ੍ਹਾ ਤੇ ਆ ਕੇ ਸ਼ਾਂਤੀ ਮਿਲਦੀ ਹੈ। ਆਪਾਂ ਜਦੋਂ ਕੀਰਤਨ ਸੁਣਦੇ ਹਾਂ ਮਹਾਂਪੁਰਖਾਂ ਦੇ ਪ੍ਰੋਗਰਾਮਾਂ ਤੇ, ਇਕੱਲੇ ਇੱਥੇ ਹੀ ਨਹੀਂ, ਜਿੱਥੇ ਵੀ ਨਾਨਕਸਰ ਦੇ ਅਸਥਾਨ ਨੇ, ਸਾਰੇ ਹੀ ਅਸਥਾਨ ਪੂਜਨੀਕ ਨੇ, ਸਾਰੇ ਇੱਕ ਤੋਂ ਇੱਕ ਆਪਾਂ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਹਾਂ। ਪਰ ਜਿਹੜੀ ਨਾਨਕਸਰ ਜਿਹੜੀ ਸੰਪਰਦਾ ਹੈ, ਜਿੰਨੇ ਗੁਰੂ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਾ ਉਹ ਸਤਿਕਾਰ ਬਹੁਤ ਇੰਨੇ ਵਧੀਆ ਢੰਗ ਦੇ ਨਾਲ, ਕਿਤੇ ਵੀ ਚਲੇ ਜਾਓ ਦੇਸ਼ ਵਿਦੇਸ਼ ਦੇ ਵਿੱਚ, ਬਹੁਤ ਹੀ ਜ਼ਿਆਦਾ ਮਾਣ ਸਤਿਕਾਰ ਹੈ। ਤੇ ਕੋਈ ਵੀ ਕਿਸੇ ਸੰਪਰਦਾ ਦਾ ਮੁਖੀ ਹੁੰਦਾ ਹੈ, ਜਿਸ ਕੈ ਮਸਤਕ ਭਾਗ ਸੇ ਸੇਵਾ ਲਾਇਆ, ਜੇ ਆਪਾਂ ਉਹਨਾਂ ਨੂੰ ਨਿੰਦਾ ਕਰਦੇ ਹਾਂ, ਉਹਨਾਂ ਦੀ ਨਿੰਦਿਆ ਕਰਦੇ ਹਾਂ, ਤੇ ਉਹ ਉਹਨਾਂ ਦੀ ਨਿੰਦਿਆ ਨਹੀਂ, ਉਹਨਾਂ ਦੇ ਵੱਡੇ ਮਹਾਂਪੁਰਖਾਂ ਦੀ, ਉਹਨਾਂ ਨੂੰ ਜਿਹੜਾ ਘਟੀਆ ਸ਼ਬਦ ਬੋਲਨੇ ਉਹ ਬਹੁਤ ਹੀ ਨਿੰਦਣਯੋਗ ਹੈ। ਨੈੱਟ ਤੇ ਜਾਂ ਕੋਈ ਕਿਸੇ ਨੂੰ ਗਲਤ, ਇਹ ਨੈੱਟ ਤੇ ਜਿਹੜੇ ਚੱਲ ਰਿਹਾ ਹੈ, ਕਾਫੀ ਥੋੜਾ ਸਮਾਂ ਹੀ ਹੋਇਆ, ਇਹੋ ਜਿਹੇ ਲੋਕਾਂ ਨੇ ਜਿਹੜਾ ਨੈੱਟ ਤੇ ਪਾ ਕੇ ਤੇ ਫਿਰ ਉਹਨਾਂ ਨੂੰ ਜਿਹੜਾ ਗਲਤ ਵਰਤਦੇ ਨੇ। ਤੇ ਉਹ ਮਹਾਂਪੁਰਖਾਂ ਨੇ ਜਿਹੜੇ ਆਪ ਹੀ ਬਚਨ ਕੀਤੇ, ਬਾਬਾ ਘਾਲਾ ਸਿੰਘ ਜੀ, ਬਾਬਾ ਗੁਰਜੀਤ ਸਿੰਘ ਜੀ ਤੇ ਬਾਬਾ ਲੱਖਾ ਸਿੰਘ ਜੀ, ਇਹ ਮਹਾਂਪੁਰਖ ਜਿਹੜੇ ਨੇ, ਮੈਂ ਹੁਣ ਤੋਂ ਨਹੀਂ, ਤਕਰੀਬਨ ਬਾਬਾ ਕੁੰਦਨ ਸਿੰਘ ਜੀ ਹੋਰਾਂ ਤੋਂ ਲੈ ਕੇ ਚਾਲੀ ਪੰਜਾਹ ਸਾਲ ਹੋ ਗਏ ਨੇ ਇਸ ਅਸਥਾਨ ਤੇ ਸਮੇਂ-ਸਮੇਂ ਸਿਰ ਦਰਸ਼ਨ ਕਰਦਾ। ਜੇ ਕੋਈ ਵੀ ਕਿਸੇ ਨੂੰ ਕੋਈ ਸ਼ਿਕਾਇਤ ਹੈ ਤੇ ਉਹ ਅਕਾਲ ਤਖਤ ਸਾਹਿਬ ਤੇ ਜਾਵੇ, ਜੋ ਸਾਡੀ ਧਾਰਮਿਕ ਮਰਿਆਦਾ ਹੈ। ਜੇ ਕਿਸੇ ਨੂੰ ਕੋਈ ਸੰਪਰਦਾ ਦੇ ਵਿੱਚ ਜੇ ਕਿਸੇ ਦੇ ਬਾਣਾ ਪਾਇਆ ਹੋਇਆ ਤੇ ਉਹ ਆਪਣੀ ਜਾ ਕੇ ਮੁਖੀ ਨਾਲ ਗੱਲ ਕਰੇ। ਮੁਖੀ ਜਿਹੜਾ ਇਹ ਸੰਪਰਦਾਵਾਂ ਦੇ ਜਿਹੜੇ ਮੁਖੀ ਨੇ ਉਹਨਾਂ ਨਾਲ ਗੱਲ ਕਰੂਗਾ। ਮੈਂ ਕਦੇ ਵੀ ਭਾਵੇਂ ਬਾਬਾ ਜੀ ਜੇ ਕੋਈ ਵੀ ਮਹਾਂਪੁਰਖ, ਪਹਿਲੀ ਗੱਲ ਤੇ ਇਹੋ ਜਿਹੀ ਕਿਤੇ ਵੀ ਹੈ ਹੀ ਨਹੀਂ, ਉਹ ਮਹਾਂਪੁਰਖਾਂ ਦੇ ਜਿਹਨੇ ਗਲਤੀ ਕੀਤੀ ਸੀ ਉਹ ਅੰਦਰ ਹੈ। ਇਹ ਮਹਾਂਪੁਰਖ ਜਿਹੜੇ ਨੇ ਇਹਨਾਂ ਤੇ ਅਪਾਰ ਕਿਰਪਾ ਹੈ, ਇਹ ਜਰੀ ਨਹੀਂ ਜਾਂਦੀ। ਜਿਹੜੀ ਵਡਿਆਈ ਹੈ ਨਾ, ਇਹ ਵਡਿਆਈ ਜਿਹੜੀ ਜਰੀ ਨਹੀਂ ਜਾ ਰਹੀ, ਇਸ ਕਰਕੇ ਜਿਹੜੇ ਉਹ ਲੋਕੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਪੈਂਦੇ ਨੇ। ਮੈਨੂੰ ਇਹ ਵੀ ਬਹੁਤ ਖੁਸ਼ੀ ਹੈ ਕਿ ਜਿਹੜੇ ਤਿੰਨੇ ਮਹਾਂਪੁਰਖ ਜਿਹੜੇ ਨੇ ਇਕੱਤਰਤਾਈ ਦੇ ਨਾਲ ਅੱਜ ਆਪਾਂ ਸਾਰੇ ਖੜੇ ਹਾਂ ਤੇ ਇਕੱਤਰਤਾਈ ਦੇ ਨਾਲ ਹੀ ਸਾਰੇ ਕਾਰਜ ਰਾਸ ਹੁੰਦੇ ਨੇ। ਜਿਹੜੇ ਲੋਕ ਨਿੰਦਕ ਨੇ ਉਹ ਸਾਵਧਾਨ ਜ਼ਰੂਰ ਹੋ ਜਾਣ, ਉਹ ਕਦੇ ਵੀ ਬਖਸ਼ੇ ਨਹੀਂ ਜਾਣਗੇ। ਤੇ ਨਾ ਉਹਨਾਂ ਦਾ ਸਰਕਾਰੇ ਦਰਬਾਰੇ ਖਾਲਸਾ ਖੁਦ ਖੁਦਾ ਖੁਦਾਏ, ਆਨ ਨਾ ਮਾਨੈ ਆਨ ਕੀ ਬਿਨ ਸੱਚੇ ਪਾਤਸ਼ਾਹੇ।
ਤੇ ਕਦੇ ਵੀ ਇਹ ਖਾਲਸੇ ਦੀ ਜਿਹੜੀ ਹੈ ਸ਼ਾਨ ਹੈ ਮਹਾਂਪੁਰਖ ਜਿਹੜੇ ਨੇ, ਸੋ ਕੋਈ ਵੀ ਕਿਸੇ ਨੂੰ ਗੁੱਸਾ, ਗਿਲਾ ਜਾਂ ਕੋਈ ਨਾਰਾਜ਼ਗੀ ਹੈ, ਉਹ ਜ਼ਰੂਰ ਅਕਾਲ ਤਖਤ ਸਾਹਿਬ ਤੇ ਤੇ ਜਿਹੜੇ ਆਪਦੇ ਕੋਈ ਵੀ ਕਿਸੇ ਦਲ ਨਾਲ ਸੰਬੰਧ ਰੱਖਦਾ ਉਹ ਉੱਥੇ ਜ਼ਰੂਰ ਗੱਲ ਕਰੇ, ਪਰ ਜਿਹੜਾ ਮਹਾਂਪੁਰਖਾਂ ਦੇ ਖਿਲਾਫ ਬੋਲਣਾ ਜਾਂ ਕੋਈ ਨੈੱਟ ਤੇ ਗੱਲਬਾਤ ਗਲਤ ਇਲਜ਼ਾਮ ਲਾਉਣੇ, ਉਹ ਬਹੁਤ ਹੀ ਕੋਈ ਵੀ ਉਹਨੂੰ ਸਹਿਣ ਨਹੀਂ ਕਰ ਸਕਦਾ। ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਜਿਵੇਂ ਆਪਾਂ ਇਹ ਜਿਹੜਾ ਸਿੱਖੀ ਦਾ ਕੇਂਦਰ ਹੈ, ਜਿੱਥੋਂ ਸੇਧ ਮਿਲਦੀ ਹੈ, ਜਿੱਥੇ ਕੋਈ ਵੀ ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਜਦੋਂ ਮਰਜ਼ੀ ਭਾਵੇਂ ਅੱਧੀ ਰਾਤ ਵੀ ਆਉਣ, ਇੱਥੇ ਇਹੋ ਜਿਹਾ ਕੋਈ ਵੀ ਸਿੰਘ ਨਹੀਂ ਕੋਈ ਜਿਹੜਾ ਕਦੇ ਵੀ ਕੋਈ ਗਲਤ ਕੋਈ ਕੰਮ ਕਰ ਜਾਊਗਾ। ਤੇ ਜੇ ਕੋਈ ਇਹੋ ਜਿਹਾ ਹੋਊਗਾ, ਉਹ ਜਿਹੜਾ ਖਾਲਸਾ ਪੰਥ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਮਾਫ ਨਹੀਂ ਕਰਦੀਆਂ। ਪਰ ਨਾਲ ਜਿਹੜਾ ਜੋ ਜੇ ਕੋਈ ਇਹਨਾਂ ਮਹਾਂਪੁਰਖਾਂ ਦੇ ਜਿਨ੍ਹਾਂ ਦੀਆਂ ਜਿਨ੍ਹਾਂ ਦੀਆਂ ਇੰਨੀਆਂ ਇੰਨੀਆਂ ਪਵਿੱਤਰ ਸੇਵਾਵਾਂ ਨੇ, ਉਹਨਾਂ ਦੇ ਜਿਹੜਾ ਖਿਲਾਫ ਬੋਲਣਾ ਉਹ ਬਹੁਤ ਹੀ ਘਟੀਆ ਕੰਮ ਹੈ। ਦੇਹ ਸ਼ਿਵਾ ਬਰ ਮੋਹੇ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰਸੋ ਜਬ ਜਾਹੇ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੈ ਗੁਣ ਤੋਹੇ ਉਚਰੋ, ਜਬ ਆਪ ਕੀ ਔਦ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਸੋ ਨਾਲ ਹੀ ਬੇਨਤੀ ਹੈ, ਮਹਾਂਪੁਰਖਾਂ ਨੇ ਸੇਵਾ ਦੇ ਵਿੱਚ ਜਾਣਾ ਬਾਬਾ ਗੁਰਜੀਤ ਸਿੰਘ ਜੀ ਹੋਰਾਂ ਨੇ, ਤੇ ਜਿਹੜੀ ਅੱਜ ਆਪਾਂ ਗੱਲ ਕਰਨੀ ਹੈ ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਕਰ ਰਿਹਾ, ਤੇ ਮਹਾਂਪੁਰਖਾਂ ਦੇ ਵੱਲ ਜਿਹੜਾ ਕੋਈ ਵੀ ਅੱਖ ਚੁੱਕ ਕੇ ਦੇਖੂਗਾ ਤੇ ਉਹਦਾ ਜਿਹੜਾ ਕਦੇ ਵੀ ਭਲਾ ਨਹੀਂ ਹੋਵੇਗਾ ਤੇ ਨਾ ਉਹਨੂੰ ਕਦੇ ਵੀ ਖਾਲਸਾ ਪੰਥ ਮਾਫ ਕਰੂਗਾ। ਸੋ ਜਿਹੜੇ ਨਿੰਦਕ ਲੋਕ ਨੇ ਉਹਨਾਂ ਨੂੰ ਸਮਝ ਜਾਣਾ ਚਾਹੀਦਾ, ਜੇ ਕਦੇ ਕੋਈ ਵੀ ਗੱਲ ਹੁੰਦੀ ਹੈ ਉਹ ਖਾਲਸੇ ਪੰਥ ਦੇ ਸਾਹਮਣੇ ਰੱਖਣ। ਤੇ ਬਾਬਾ ਜੀ ਕਾਨੂੰਨੀ ਵੀ ਹਰ ਪਹਿਲੂ ਤੋਂ ਇਹ ਸਾਰੇ ਕੰਮ ਕਰ ਰਹੇ ਨੇ। ਜੇ ਕਿਸੇ ਨਿੰਦਕ ਨੂੰ ਕੋਈ ਗਿਲਾ ਸ਼ਿਕਵਾ ਜਾਂ ਕੋਈ ਜ਼ਰੂਰਤ ਹੈ ਤੇ ਪਰ ਉਹ ਨਿੰਦਿਆ ਕਰਕੇ ਜਾਂ ਮਾੜੀ ਸ਼ਬਦਾਵਲੀ ਵਰਤ ਕੇ ਜਾਂ ਕੋਈ ਮਾੜਾ ਕੰਮ ਕਰਕੇ ਉਹ ਇਹੋ ਜਿਹੀ ਕੋਸ਼ਿਸ਼ ਨਾ ਕਰੇ। ਉਹ ਆਪਣਾ ਜਿਹੜਾ ਆਪ ਦੇਖੇ ਤੇ ਆਪਣਾ ਆਪ ਦੇ ਵੱਲ ਜਿਹੜਾ ਜਿਹੜਾ ਉਹਦਾ ਕੰਮ ਹੈ ਉਹ ਕਰੇ। ਪਰ ਮਹਾਂਪੁਰਖਾਂ ਦੇ ਸੰਤ ਬਾਬਾ ਜਿਹੜੇ ਲੱਖਾ ਸਿੰਘ ਜੀ, ਬਾਬਾ ਗੁਰਜੀਤ ਸਿੰਘ ਜੀ ਤੇ ਬਾਬਾ ਘਾਲਾ ਸਿੰਘ ਜੀ, ਮਹਾਂਪੁਰਖ ਸਾਰੇ ਹੀ ਸਤਿਕਾਰਯੋਗ ਇੱਥੇ ਆਏ ਨੇ। ਨਾਲ ਮੈਂ ਇਹ ਵੀ ਬੇਨਤੀ ਕਰਦਾ, ਸਾਡੇ ਨਿਹੰਗ ਸਿੰਘ ਫੌਜਾਂ ਦੇ ਵਿੱਚ ਕਈ ਇੱਥੇ ਵੀ ਸਜੇ ਹੋਏ ਨੇ ਸਾਰੇ ਹੀ, ਆਪਾਂ ਕਦੇ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਸਾਰੇ ਹੀ ਸਤਿਕਾਰਯੋਗ ਨੇ। ਪਰ ਜਦੋਂ ਆਪਾਂ ਬਾਣਾ ਪਾ ਕੇ ਜਿਹੜਾ ਕਦੇ ਵੀ ਕਿਸੇ ਸਾਰੇ ਸਤਿਕਾਰਯੋਗ ਨੇ। ਆਪਾਂ ਗੁਰੂਆਂ ਨੇ ਆਪਣੇ ਜਿਹੜਾ ਆਪਾਂ ਸ਼ਹੀਦੀ ਦਿਵਸ ਅੱਜ ਨਗਰ ਕੀਰਤਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦੇ ਨੂੰ ਸਮਰਪਿਤ, ਕੱਲ੍ਹ ਨੂੰ ਜਿਹੜਾ ਹੈ ਉਹਨਾਂ ਦਾ ਸ਼ਹੀਦੀ ਗੁਰਪੁਰਬ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦਿੱਤਾ, ਸ਼ਹੀਦੀ ਦਿੱਤੀ। ਤੇ ਸਾਰੇ ਆਪਾਂ ਕੋਈ ਵੀ ਜਦੋਂ ਪਹਿਲਾਂ ਹੁੰਦਾ ਸੀ ਇੱਕ ਹਿੰਦੂ ਧਰਮ ਚੋਂ ਜਿਹੜਾ ਦੋ ਭਰਾਵਾਂ ਚੋਂ ਇੱਕ ਜ਼ਰੂਰ ਸਿੰਘ ਸਜਦਾ ਸੀ। ਮੈਂ ਬੇਨਤੀ ਕਰਦਾ, ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸੀਸ ਨਿਵਾਉਣ ਵਾਸਤੇ ਆਪਾਂ ਨੂੰ ਕਿਹਾ, ਕਦੇ ਵੀ ਕਿਸੇ ਭੇਖੀ ਦੇ ਜਾਂ ਕਿਸੇ ਆਪਾਂ ਜੇ ਬਾਣਾ ਪਾ ਕੇ ਕਿਸੇ ਦੇ ਜਾ ਕੇ ਪੈਰਾਂ ਦੇ ਵਿੱਚ ਸਿਰ ਝੁਕਾਉਂਦੇ ਤੇ ਉਹ ਬਹੁਤ ਦੁੱਖ ਹੁੰਦਾ ਹੈ, ਕਿਉਂਕਿ ਮਹਾਰਾਜ ਨੇ ਜਿਹੜਾ ਇਹ ਰੁਤਬਾ ਬਖਸ਼ਿਸ਼ ਕੀਤਾ, ਇਹ ਰਾਜਾ ਵੀ ਹੈ ਤੇ ਜੋਗੀ ਵੀ ਹੈ, ਸੰਤ ਵੀ ਹੈ ਤੇ ਸਿਪਾਹੀ ਵੀ ਹੈ। ਰਾਜਾ ਇਸ ਕਰਕੇ ਕਹਿੰਦੇ ਆਪਾਂ ਮਹਾਰਾਜ ਨੇ ਜੋ ਬਖਸ਼ਿਸ਼ ਕੀਤਾ ਆਪਾਂ ਨੂੰ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਜਿਹੜੀ ਆ ਕਲਗੀ ਹੈ ਮਹਾਰਾਜ ਨੇ ਬਖਸ਼ਿਸ਼ ਕੀਤੀ ਆ, ਜਿਹੜਾ ਚੰਦ ਹੈ ਤੇ ਸ੍ਰੀ ਸਾਹਿਬ ਹੈ, ਆ ਖੰਜਰ, ਤੀਰ ਕਮਾਨ, ਬਰਛਾ ਤੇ ਜਿਹੜੇ ਸ਼ਸਤਰ ਅਸ ਕਿਰਪਾਨ ਖੰਡੋ ਖੜਗ ਤੁਬਕ ਤੌਰਿਆ ਤੀਰ ਸਾਹਿਬ ਸਰੋਹੀ ਸੈਥੀ ਯਹੀ ਹਮਾਰੇ ਪੀਰ, ਤੀਰ ਤੁਹੀ ਸੈਥੀ ਤੁਹੀ ਤੁਹੀ ਤਵਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਸੋ ਆਪਾਂ ਇਹਨਾਂ ਦੀ ਜਿਹੜੀ ਹੈ ਇਹਨਾਂ ਨੂੰ ਨਮਸਕਾਰ ਕਰੀਏ, ਗੁਰੂ ਸਾਹਿਬ ਨੂੰ ਨਮਸਕਾਰ ਕਰੀਏ। ਕਦੇ ਵੀ ਕਿਸੇ ਦੇਹਧਾਰੀ ਨੂੰ ਸਿਰ ਝੁਕਾਉਣਾ ਜਾਂ ਜੇ ਬਾਣਾ ਪਾ ਕੇ ਜਾਂ ਆਪਾਂ ਬਾਣੇ ਨੂੰ, ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮੈਨੂੰ ਬੜੀ ਵਾਰੀ ਕਿਹਾ, ਬਾਬਾ ਜੀ ਤੁਸੀਂ ਇਹਨਾਂ ਨੂੰ ਨੱਥ ਪਾਓ। ਮੈਂ ਕਿਹਾ ਸਿੰਘ ਸਾਹਿਬ ਜੀ ਬਚਨ ਜ਼ਰੂਰ ਕਰਾਂਗੇ, ਮੈਂ ਥੋੜ੍ਹਾ ਜਿਹਾ ਨਰਮ ਜ਼ਰੂਰ ਚੱਲਦਾ, ਪਰ ਜਦੋਂ ਕੋਈ ਵੀ ਕੰਮ ਕਰਨਾ ਹੁੰਦਾ ਤੇ ਉਹ ਕਰੀਦਾ ਜ਼ਰੂਰ ਹੈ। ਸਿੰਘ ਸਾਹਿਬਾਂ ਨੂੰ ਤੇ ਨਾਲ ਜਿਹੜੇ ਸਾਡੇ ਸਤਿਕਾਰਯੋਗ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਕੋਈ ਬਾਣਾ ਪਾ ਕੇ ਕਿਤੇ ਵੀ ਕਿਤੇ ਜਾਣਾ ਉਹ ਸਤਿਕਾਰ ਨਾਲ ਜਾਣ, ਪਰ ਕਦੇ ਕਿਸੇ ਦੇ ਅੱਗੇ ਸਿਰ ਨਾ ਝੁਕਾਉਣ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੀ ਸਿਰ ਝੁਕਾਉਣ। ਜਾ ਕੇ ਆਪਾਂ ਤਿਲਕ ਲਾ ਕੇ ਜਾਂ ਕੋਈ ਇਹੋ ਜਿਹਾ ਕੰਮ ਕਰਦੇ ਆ ਉਹਦੇ ਨਾਲ ਦੁੱਖ ਹੁੰਦਾ, ਉਹ ਸਾਡੇ ਜਿਹੜਾ ਪ੍ਰਚਾਰ ਨੂੰ ਤੇ ਜਿਹੜਾ ਖਾਲਸੇ ਪੰਥ ਦਾ ਜਿਹੜਾ ਸਿੱਖੀ ਨੂੰ ਉਹ ਢਾਹ ਲੱਗਦੀ ਹੈ। ਸਾਰੇ ਆਪਾਂ ਇੱਕ ਦੂਜੇ ਨਾਲ ਪਿਆਰ ਕਰੀਏ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮਹਿ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸੋ ਨਿੰਦਕਾਂ ਨੂੰ ਇਹ ਵਾਰਨਿੰਗ ਹੈ ਕਿ ਕਦੇ ਵੀ ਕੋਈ ਨਿੰਦਾ ਕਿਸੇ ਮਹਾਂਪੁਰਖ ਦੀ ਨਾ ਕਰੋ, ਤੇ ਜੇ ਕਿਸੇ ਤੋਂ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਤੇ ਜਾਂ ਤੇ ਮਾਫੀ ਮੰਗ ਲਓ ਤੇ ਜਾਂ ਜਿਹੜੀ ਆਪਣੀ ਕਾਰਵਾਈ ਵਾਸਤੇ ਤਿਆਰ ਰਹਿਣਾ। ਸੋ ਗੁਰੂ ਸਾਹਿਬ ਕਿਰਪਾ ਕਰਨ ਇਸ ਮਹਾਨ ਅਸਥਾਨ ਨਾਨਕਸਰ ਜਿਹੜੀ ਸੰਪਰਦਾ, ਕਿਉਂਕਿ ਕਈ ਫੋਨ ਵੀ ਕਰਦੇ ਸੀ, ਬਾਬਾ ਜੀ ਤੁਸੀਂ ਨਹੀਂ ਜਾਣਾ, ਤੁਸੀਂ ਐ ਨਹੀਂ ਕਰਨਾ, ਕਈ ਕਹਿ ਦਿੰਦੇ ਨੇ। ਮੈਂ ਕਿਹਾ ਵੀ ਮੈਂ ਪਹਿਲਾਂ ਤੋਂ ਇੱਥੇ ਜਾਂਦਾ, ਜੇ ਆਪਾਂ ਹੀ ਨਹੀਂ ਜਾਵਾਂਗੇ ਇੱਕ ਦੂਜੇ ਨਾਲ, ਇੱਕ ਦੂਜੇ ਦਾ ਦੁੱਖ ਸੁੱਖ ਨਹੀਂ ਆਪਾਂ ਕਰਾਂਗੇ ਸਾਂਝਾ, ਤੇ ਕਿਵੇਂ ਪਤਾ ਲੱਗੂ, ਕਿਵੇਂ ਪਤਾ ਲੱਗੂਗਾ ਆਪਾਂ ਨੂੰ? ਜੇ ਕੋਈ ਗਲਤੀ ਕਰਦਾ ਉਹ ਪਹਿਲੀ ਤੇ ਉਹਨੂੰ ਸਮਝਾਉਣਾ। ਜਦੋਂ ਮਹਾਂਪੁਰਖ ਸਾਰੇ ਆਪਣੇ ਵਿੱਚ ਤਿਆਰ ਬਰ ਤਿਆਰ ਨੇ, ਚੜ੍ਹਦੀ ਕਲਾ ਵਾਲੇ ਨੇ, ਆਪ ਹਰ ਚੀਜ਼ ਦੀ ਜ਼ਿੰਮੇਵਾਰੀ ਲੈ ਰਹੇ ਨੇ, ਤੇ ਮਹਾਂਪੁਰਖ ਜਿਹੜੇ ਨੇ ਬਹੁਤ ਹੀ ਸਨਮਾਨਯੋਗ ਨੇ। ਇਹਨਾਂ ਦਾ ਜਿਹੜਾ ਕਦੇ ਵੀ ਨਿੰਦਿਆ ਕਰਨੀ ਤੇ ਉਹ ਮਾੜੀ ਗੱਲ ਹੈ। ਸੋ ਆਪਾਂ ਸਾਰੇ ਤਗੜੇ ਹੋ ਕੇ ਰਹੀਏ। ਇਸ ਮਹਾਨ ਅਸਥਾਨ ਦੇ ਨਾਨਕਸਰ ਦੇ ਨਾਲ ਜਿਨ੍ਹਾਂ ਮਹਾਂਪੁਰਖਾਂ ਦੀ, ਸੰਗਤਾਂ ਦੀ ਸ਼ਰਧਾ ਬਣੀ ਹੋਈ ਹੈ, ਉਹ ਆਪਾਂ ਕਾਇਮ ਰੱਖਣੀ ਹੈ। ਇੰਨਾ ਕੁਝ ਕਹਿੰਦਾ ਹੋਇਆ ਸਾਰੀ ਗੁਰਸਿੱਖ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ। ਨੱਥੂ ਨੂੰ ਜਿਹੜੀ ਨੱਥ ਪਾਈ ਸੀ ਨਕੇਲ, ਤੇ ਜਿਵੇਂ ਜਿਹੜੀ ਦਾਰਾ ਸਿੰਘ ਵੇਲੇ ਉਸ ਵੇਲੇ ਜਿਹੜੀ ਫਿਲਮ ਬਣਾਈ ਸੀ, ਇੱਕ ਸਿੰਘ ਸੀ, ਉਹਦੇ ਨੱਕ ਦੇ ਵਿੱਚ ਜਿਹੜੀ ਨੱਥ ਪਾਈ ਸੀ ਬਾਬਾ ਸੰਤਾ ਸਿੰਘ ਹੋਰਾਂ ਨੇ, ਤੇ ਉਹ ਜਿਹੜੀ ਹੈ ਉਹ ਵੀ ਜਿਹੜਾ ਤਿਆਰ ਰਹਿਣਾ ਚਾਹੀਦਾ। ਗਲਤ ਕੰਮ ਨਹੀਂ ਕਦੇ ਵੀ ਹੋਣ ਦੇਣਾ। ਮਹਾਂਪੁਰਖਾਂ ਦੇ ਖਿਲਾਫ ਜਿਹੜਾ ਉਹ ਬੰਨ੍ਹ ਕੇ ਉਹਨੂੰ ਸਜ਼ਾ ਵੀ ਦਿੱਤੀ ਜਾਊਗੀ। ਸੋ ਤਿਆਰ ਰਵੇ, ਉਹ ਆ ਕੇ ਜਿਹੜਾ ਉਹ ਆਪਣੀ ਗਲਤੀ ਦਾ ਅਹਿਸਾਸ ਕਰੇ, ਤੇ ਪ੍ਰਸ਼ਾਸਨ ਨੂੰ ਜੇ ਕੋਈ ਉਹਦੇ ਕੋਲੇ ਸਬੂਤ ਹੈ ਤੇ ਉਹ ਜਿਹੜਾ ਆਪਣੇ ਦੱਸੇ, ਨਹੀਂ ਤੇ ਗਲਤ ਜਿਹੜੀ ਵਰਤੋਂ ਹੈ ਸ਼ਬਦਾਵਲੀ ਉਹ ਬੰਦ ਕਰੇ ਤੁਰੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਜਿਹਾ ਧੀਰਜ ਬਣਾ ਕੇ ਰੱਖੀਏ। ਨਾਨਕਸਰ ਦੇ ਸਾਰੇ ਮਹਾਂਪੁਰਖਾਂ ਵੱਲੋਂ ਸੰਗਤ ਦੀ ਮੰਗ ਹੈ, ਇੱਕ ਤਾਂ ਉਹਦਾ ਪਾਸਪੋਰਟ ਜ਼ਬਤ ਕੀਤਾ ਜਾਏ, ਛੇਤੀ ਬਾਹਰ ਨਾ ਭੱਜ ਜੇ, ਜਿੰਨਾ ਚਿਰ ਉਹਦੇ ਤੇ ਪਰਚਾ ਨਹੀਂ ਪ੍ਰਸ਼ਾਸਨ ਕਰਦਾ, ਕਿਉਂਕਿ ਉਹਦੀ ਕੋਈ ਡਿਊਟੀ ਨਹੀਂ ਲੱਗੀ ਕਿ ਸਾਡੀ ਸਟੇਟ ਵਿੱਚ ਇਸ ਤਰ੍ਹਾਂ ਦੇ ਦੰਗੇ ਫੈਲਾਇਆ ਸੀ, ਸਾਰੇ ਸੰਤ ਸੜਕਾਂ ਤੇ ਆਈਏ। ਪ੍ਰਸ਼ਾਸਨ ਕਾਹਦੇ ਲਈ ਹੈ ਬਈ? ਸਰਕਾਰ ਕਾਹਦੇ ਲਈ ਹੈ? ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹ ਬੜੇ ਧੀਰਜ ਵਾਲੇ ਮਹਾਂਪੁਰਸ਼ ਨੇ, ਇਹਨਾਂ ਦੀ ਆ ਜਿਹੜੀ ਇਸ ਵੇਲੇ ਮੈਮੋਰੰਡਮ ਹੈ, ਇਹਨੂੰ ਆਪ ਜੀ ਸਵੀਕਾਰ ਕਰਕੇ ਇੱਕ ਦੋ ਦਿਨ ਦੇ ਵਿੱਚ ਹੀ ਕਾਰਵਾਈ ਕਰੋ, ਨਹੀਂ ਤੇ ਬੁੱਢਾ ਦਲ ਫਿਰ ਸੰਗਲ ਮਾਰ ਕੇ ਲਿਆਵੇਗਾ, ਘੱਟ ਨਹੀਂ ਕਰੇਗਾ। ਪੰਥ ਆਇਆ ਔਰ ਸਾਰੀਆਂ ਸਰਕਾਰਾਂ ਤੱਕ ਇਹ ਤੁਸੀਂ ਖਬਰ ਪਹੁੰਚਾਣੀ ਹੈ, ਪਹੁੰਚ ਗਈ ਹੋਣੀ ਹੈ ਕਿ ਐਡੀ ਵੱਡੀ ਸੰਪਰਦਾ ਨੂੰ ਅਗਵਾ ਕੀਤਾ ਜਾ ਰਿਹਾ, ਇਹਨਾਂ ਦੇ ਮਹਾਂਪੁਰਸ਼ਾਂ ਦੀ ਐਡੀ ਨਿੰਦਿਆ ਕੀਤੀ ਜਾ ਰਹੀ ਹੈ। ਤੁਰਤ ਪਰਚਾ ਕਰਕੇ ਸਾਨੂੰ ਵਿਸ਼ਵਾਸ ਦਿਵਾਓ, ਅਸੀਂ ਜੈਕਾਰਾ ਛੱਡਾਂਗੇ। ਹੋਏਗਾ ਪਰਚਾ ਜੀ? ਹਲੋ, ਸਾਨੂੰ ਵਿਸ਼ਵਾਸ ਹੋਏ ਨਾ। ਅੱਜ ਕਿੰਨੀਆਂ ਸੰਗਤਾਂ ਆਈਆਂ ਨੇ।
ਗੱਲ ਸੰਗਤ ਜੀ ਹੋ ਗਈ ਹੈ, ਪ੍ਰਸ਼ਾਸਨ ਨੇ ਇਹ ਸਾਡਾ ਮੰਗ ਪੱਤਰ ਲੈ ਲਿਆ ਔਰ ਵਿਸ਼ਵਾਸ ਵੀ ਦਵਾਇਆ। ਸੋ ਇੱਕ ਵਾਰੀ ਸਾਰੇ ਜੈਕਾਰਾ ਛੱਡ ਕੇ ਗੂੰਜ ਦੇ ਨਾਲ ਹੱਥ ਬਾਹਾਂ ਖੜੀਆਂ ਕਰਕੇ ਕਹੋ ਬਈ ਮਹਾਰਾਜ ਅਸੀਂ ਸਾਰੇ ਸਦਾ ਤਿਆਰ ਬਰ ਤਿਆਰ ਆਂ, ਬੋਲੇ ਸੋ ਨਿਹਾਲ। ਇਹ ਦੇਸਾਂ ਵਿਦੇਸਾਂ ਵਿੱਚ ਗੂੰਜ ਪਾ ਜੇ ਤੇ ਉਸ ਮੂਰਖ ਬੰਦੇ ਨੂੰ ਵੀ ਸਮਝ ਪੈ ਜੇ ਕਿ ਮੈਂ ਕਿਹੜੀ ਗਲਤੀ ਕੀਤੀ ਹੈ। ਸੋ ਆਓ ਬੜੇ ਪਿਆਰ ਨਾਲ ਤੁਰੰਤ ਉਹਨੂੰ ਸਜ਼ਾ ਦਿੱਤੀ ਜੇ, ਕਿਉਂਕਿ ਵੱਡੀ ਸੰਪਰਦਾ ਤੇ ਅਗਲਾ ਕਦਮ ਚੁੱਕਣ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਸਨ ਇਹਦੀ ਮਹਾਂਪੁਰਸ਼ਾਂ ਦੇ ਬਚਨ ਨੇ ਵੀ ਇੱਥੇ ਆ ਕੇ ਮਾਫੀ ਮੰਗੇ, ਨੱਕ ਰਗੜੇ ਜਾਂ ਅਕਾਲ ਤਖਤ ਤੇ ਪੇਸ਼ ਹੋਏ, ਔਰ ਪਹਿਲਾਂ ਪ੍ਰਸ਼ਾਸਨ ਉਹਦੇ ਤੇ ਕੋਈ ਸੰਗਿਆਨ ਲੈ ਗਿਆ ਤਾਂ ਇਹੋ ਜਿਹੇ ਕਾਬੂ ਲੋਕ ਆਉਂਦੇ ਨੇ।